ਕਦੇ ਸੀ ਕਦੇ ਫੈਸਲਾ ਹੁੰਦਾ ਸੀ ਅਮਰੀਕਾ ਦੀ ਅਦਾਲਤ ਦੇ ਵਿੱਚ ਕਿ ਇੰਨੇ ਸੱਚੇ ਸੁੱਚੇ ਆਚਰਨ ਵਾਲੇ ਸਿੱਖਾਂ ਨੂੰ ਮੰਨਿਆ ਜਾਂਦਾ ਸੀ ਕਿ ਅਦਾਲਤ 'ਚ ਫੈਸਲਾ ਹੋਇਆ, ਉਹ ਵੀ ਛੋਟੀ ਮੋਟੀ ਕੰਟਰੀ ਨਹੀਂ, ਅਮਰੀਕਾ ਦੇ ਵਿੱਚ। ਤੇ ਜਦੋਂ ਗਵਾਹੀ ਇੱਕ ਸਿੱਖ ਨੇ ਦੇਤੀ ਆ ਕਿ ਉੱਥੇ ਹੀ ਜੱਜ ਨੇ ਕਲਮ ਰੱਖ ਦਿੱਤੀ, ਕਹਿੰਦੇ ਬਸ ਫੈਸਲਾ ਹੋ ਗਿਆ, ਜੋ ਸਿੱਖ ਨੇ ਕਹਿ ਦਿੱਤਾ ਇਹ ਸੱਚਾ ਹੀ ਹੈ, ਝੂਠ ਨਹੀਂ ਬੋਲਦੇ, ਇਹ ਫਰੇਬੀ ਨਹੀਂ ਹੈ, ਇਹ ਧੋਖੇਬਾਜ਼ ਨਹੀਂ ਹੈ, ਇਹ ਸੱਚੇ ਹੈ। ਅੱਜ ਵਾਲਾ ਸਿੱਖ ਇਹਦੇ ਉੱਤੇ ਆਪਣੇ ਹੀ ਭਰੋਸਾ ਨਹੀਂ ਕਰਦੇ, ਵਿਸ਼ਵਾਸ ਨਹੀਂ ਕਰਦੇ। ਵਜ੍ਹਾ ਸਿੱਖੀ ਨਾਲੋਂ ਟੁੱਟੇ ਹੋਏ ਆ ਬਿਲਕੁਲ ਵੀ, ਕਿ ਭਾਈ ਉਹਨਾਂ ਨੂੰ ਤਾਂ ਤੇ ਜਿਨ੍ਹਾਂ ਨੇ ਭਾਈ ਔਰਤ ਨੂੰ ਮਾਰਿਆ, ਬੀਬੀ ਨੂੰ ਮਾਰਿਆ, ਉਸ ਨੂੰ ਕਿ ਆਪਣੇ ਵਾਸਤੇ ਤਾਂ ਸਭ ਜੋ ਵੀ ਹੈ, ਜੋ ਗੁਰੂ ਪਾਤਸ਼ਾਹ ਦਾ ਉਪਦੇਸ਼ ਹੈ, ਦੇਖ ਪਰਾਈਆਂ ਚੰਗੀਆਂ। ਕਹਿੰਦੇ ਕੋਈ ਵੀ ਹੈ, ਚਾਹੇ ਆਪਣੀਆਂ ਭਾਵੇਂ ਪਰਾਈ ਹੈ, ਸਭ ਦੇ ਸਾਡੇ ਵਾਸਤੇ ਉਹਦਾ ਕੀ ਆਦਰ ਸਤਿਕਾਰ, ਧੀਆਂ ਭੈਣਾਂ ਜਾਣੀ। ਸਾਡੇ ਲਈ ਉਹ ਮਾਂ ਹੈ, ਧੀ ਹੈ, ਭੈਣ ਹੈ ਸਾਡੀ ਨਿਗਾਹ ਦੇ ਵਿੱਚ। ਅਸੀਂ ਕਿੰਨਾ ਕੁਛ ਉਹਨੂੰ ਅਪਸ਼ਬਦ ਬੋਲਦੇ ਹਾਂ, ਮਰੇ ਹੋਏ ਨੂੰ ਵੀ ਬੋਲਦੇ ਹਾਂ। ਇਹਦੇ ਨਾਲ ਸਾਡੀ ਸਿੱਖੀ ਵਧੂਗੀ ਕਿ ਇੱਦਾਂ ਦੇ ਅਪਸ਼ਬਦ ਜੋ ਹੋ ਗਏ ਆ। ਅੱਛਾ, ਕਦੇ ਔਰੰਗਜ਼ੇਬ ਨੂੰ ਨਹੀਂ ਬੋਲਦੇ, ਬਾਬਰ ਨੂੰ ਨਹੀਂ ਬੋਲਦੇ, ਜਨਰਲ ਡਾਇਰ ਨੂੰ ਨਹੀਂ ਬੋਲਦੇ, ਹੁਣ ਵਾਲਿਆਂ ਨੂੰ ਕਿਉਂ ਬੋਲਦੇ ਆ? ਕਿਉਂਕਿ ਪਿੱਛੇ ਪੋਲੀਟੀਕਲ ਜੋ ਪ੍ਰੈਸ਼ਰ ਹੈ ਕਿ ਇਹਨਾਂ ਨੂੰ ਭਾਈ ਵੱਧ ਤੋਂ ਵੱਧ ਨਿੰਦੋ। ਉਹ ਮਰ ਕੇ ਪਤਾ ਨਹੀਂ ਦੋ ਤਿੰਨ ਵਾਰ ਜਨਮ ਲੈ ਕੇ ਹੋਰ ਵੀ ਕਿਤੇ ਉਹਨੇ ਮਰ ਗਈ ਹੋਵੇ, ਪਰ ਸਾਡੇ ਮੁਖੋਂ ਉਹਦੀ ਨਿੰਦਿਆ ਨਹੀਂ। ਮਰੇ ਹੋਏ ਬੰਦੇ ਦਾ ਕੀ, ਉਹਦੀ ਭਾਵੇਂ ਸਿਫਤ ਕਰ ਲਾ, ਭਾਵੇਂ ਉਹਨੂੰ ਗਾਲਾਂ ਕੱਢਦਾ, ਉਹਦੇ ਤੇ ਕੀ ਅਸਰ ਹੋਣਾ ਭਾਈ। ਪਰ ਅਸੀਂ ਆਪਣੀ ਜ਼ੁਬਾਨ ਗੰਦੀ ਕਰਦੇ ਹਾਂ ਕਿ ਉਸ ਸਮੇਂ ਜੋ ਹੋਇਆ ਭਾਈ ਸਭ ਨੂੰ ਪਤਾ ਹੈ ਕਿੰਨਾ ਕਤਲੇਆਮ ਹੋਇਆ। ਗੱਲ ਚੁਰਾਸੀ ਦੀ ਹੈ। ਅੱਛਾ, ਜਿਨ੍ਹਾਂ ਨੇ ਬਗੈਰ ਵਜ੍ਹਾ ਸਭ ਕੁਝ ਖੋਹ ਲਿਆ, ਇੱਜ਼ਤਾਂ ਖੋਹ ਲਈਆਂ, ਧਨ ਦੌਲਤ ਖੋਹ ਲਿਆ, ਉਹਨਾਂ ਬਾਰੇ ਪਤਾ ਹੀ ਕੁਛ ਨਹੀਂ ਹੈ। ਤੇ ਜਿਨ੍ਹਾਂ ਨੇ ਵਿਸ਼ਵਾਸ ਕਰ ਕਰਕੇ ਇਹ ਉਪੱਦਰ ਕੀਤਾ, ਮਾੜਾ ਕਰਮ ਕੀਤਾ, ਇਹ ਉਹਦਾ ਮੁੰਡਾ, ਉਹਨੂੰ ਭਈ ਸੀਟ ਚਾਹੀਦੀ ਹੈ ਇੱਕ ਐਮ ਪੀ ਦੀ, ਇੱਕ ਉਹਦੇ ਪੁੱਤਰ ਨੂੰ ਚਾਹੀਦੀ ਹੈ, ਇੱਕ ਪੋਤਰੇ ਨੂੰ, ਗਾਂਹ ਦੀ ਗਾਂਹ ਖਾਨਦਾਨੀ ਰੀਤ ਹੋ ਗਈ ਭਾਈ। ਉਹ ਭਾਈ ਅਸਲ ਜੇ ਰੀਤ ਚਲਾਉਣੀ ਹੈ, ਜੋ ਮਾਣ ਸਤਿਕਾਰ ਦੇਣਾ ਹੈ, ਉੱਥੇ ਨਹੀਂ ਹੈ। ਜਿਹੜੇ ਸੱਚੇ ਸੀ, ਸੱਚੀ ਸੇਵਾ ਨਿਭਾਈ ਹੈ। ਹੁਣ ਸੱਚੀ ਸੇਵਾ ਵੱਲ ਆ ਜਾਈਏ ਭਾਈ ਕਿ ਆਹ ਸੱਚੀ ਸੇਵਾ ਹੀ ਨਿਭਾਈ ਸੀ ਭਾਈ ਜੈਤਾ ਜੀ ਨੇ।
ਜੋ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਦਾ, ਇਹ ਨਾਲ ਉਹਨਾਂ ਸ਼ਹੀਦਾਂ ਦਾ ਵੀ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਤੇ ਸਾਢੇ ਤਿੰਨ ਸੌ ਸਾਲ ਹੀ ਹੋ ਗਏ ਜਿਸ ਦਿਨ ਸਤਿਗੁਰੂ ਪਾਤਸ਼ਾਹ ਨੇ ਭਾਈ ਜੈਤਾ ਜੀ ਨੂੰ ਗਲੇ ਲਾਇਆ ਸੀ ਤੇ ਆਪਣਾ ਪੁੱਤਰ ਬਣਾਇਆ ਸੀ। ਇਹ ਵੀ ਸਾਢੇ ਤਿੰਨ ਸੌ ਸਾਲ ਹੋ ਗਏ। ਇਸ ਗੱਲ ਨੂੰ ਵੀ ਯਾਦ ਰੱਖਣਾ। ਅਸੀਂ ਕਿੰਨਾ ਕੁ ਮਾਣ ਦਿੰਦੇ ਜਿਨ੍ਹਾਂ ਨੇ ਸਾਡਾ ਸਭ ਕੁਝ ਗਵਾ ਦਿੱਤਾ ਹੈ, ਉਹਨਾਂ ਤਾਂ ਅਸੀਂ ਅਸਮਾਨ ਤੇ ਚੁੱਕਿਆ ਹੋਇਆ ਭਾਈ। ਇੱਕ ਸੀ ਪਿਤਾ ਨੇ ਤਾਂ ਭਾਈ ਆਪਣਾ ਖੂਨ ਦਾ ਇੱਕ ਇੱਕ ਕਤਰਾ ਕੌਮ ਦੇ ਲੇਖੇ ਲਾਇਆ। ਪੁੱਤਰ ਬੈਠੇ ਹੈ, ਉਹਨਾਂ ਦੀਆਂ ਕਮਾਈਆਂ ਖਾ ਰਹੇ ਹੈ, ਵਿਦੇਸ਼ਾਂ 'ਚ ਬੈਠੇ ਅਰਬਾਂ ਦੀ ਦੌਲਤ ਹੈ, ਕਿਸੇ ਨੂੰ ਨਾਮ ਹੀ ਨਹੀਂ ਚੇਤੇ। ਉਹ ਭਾਈ ਲੋੜ ਹੈ ਤੁਹਾਡੀ। ਜਿਵੇਂ ਦਸ਼ਮੇਸ਼ ਪਿਤਾ ਨੇ ਇਕੱਲੇ ਉਹਨਾਂ ਨੇ ਹੀ ਧਰਮ ਨਹੀਂ ਨਿਭਾਇਆ, ਪਿਤਾ ਨੇ ਨਿਭਾਇਆ, ਅੱਗੇ ਉਹਨਾਂ ਦੇ ਪੁੱਤਰਾਂ ਨੇ ਨਿਭਾਇਆ, ਮਾਤਾ ਨੇ ਨਿਭਾਇਆ, ਸਭ ਨੇ ਨਿਭਾਇਆ ਭਾਈ। ਤੁਸੀਂ ਕਿਉਂ ਭਾਈ ਐਸ ਦੀ ਜ਼ਿੰਦਗੀ ਜਿਉ ਰਹੇ ਹੋ? ਬਸ ਪੈਸਾ ਦੇਤਾ ਕਿ ਜਿਨ੍ਹਾਂ ਦਾ ਮਾਣ ਕਰਨਾ ਉਹ ਆਹ ਨੇ ਭਾਈ, ਜਿਨ੍ਹਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ। ਕਿੱਡੀ ਵੱਡੀ ਕੁਰਬਾਨੀ ਕਿ ਚਾਂਦਨੀ ਚੌਕ ਤੋਂ ਸੀਸ ਸਤਿਗੁਰੂ ਪਾਤਸ਼ਾਹ ਦਾ ਲੈ ਕੇ ਪਤਾ ਕਿਵੇਂ ਨੰਗੇ ਪੈਰੀ ਅਦਬ ਸਤਿਕਾਰ। ਦੇਖੋ ਠੰਡ ਦਾ ਮੌਸਮ ਹੈ, ਹੁਣ ਦਿਨ ਸਰਦੀ ਦੇ ਚੱਲ ਰਹੇ ਆ ਨਾ ਆਪਣੇ, ਤੇ ਸਰਦੀ ਦਾ ਮੌਸਮ ਹੈ ਤੇ ਭੁੱਖੇ ਭਾਣੇ, ਇਹ ਨਹੀਂ ਹੈ ਕਿ ਰਸਤੇ ਰੁਕ ਗਿਆ ਕਿ ਫਲਾਨਾ ਢਾਬਾ ਆ ਗਿਆ, ਸੁਖਦੇਵ ਦਾ ਢਾਬਾ ਆ ਗਿਆ, ਫਲਾਨਾ ਢਾਬਾ ਆ ਗਿਆ, ਰੁਕ ਕੇ ਮੈਂ ਇੱਥੇ ਰੋਟੀ ਪਾਣੀ ਖਾ ਲਵਾਂ। ਨੰਗੇ ਪੈਰੀ ਲਗਾਤਾਰ ਚੱਲਦਾ ਆ ਰਿਹਾ ਕਿ ਮੈਨੂੰ ਕੋਈ ਇਹ ਨਹੀਂ ਕਿ ਮੇਰੀ ਜਾਨ ਨੂੰ ਖਤਰਾ ਹੈ, ਮੇਰੇ ਸਤਿਗੁਰ ਦਾ ਕਿਤੇ ਬੇਅਦਬ ਨਾ ਹੋ ਜਾਵੇ, ਕਿ ਕੋਈ ਫੜ ਕੇ ਇਹਦਾ ਨਿਰਾਦਰ ਨਾ ਕਰ ਦੇਵੇ, ਮੈਂ ਮਰਦਾ ਤਾਂ ਮਰ ਜਾਵਾਂ, ਮੇਰੇ ਗੁਰੂ ਦਾ ਨਿਰਾਦਰ ਨਾ ਹੋਵੇ। ਤੇ ਜਦੋਂ ਸੀਸ ਚੁੱਕੇ ਉਹ ਸਭ ਨੂੰ ਪਤਾ ਭਾਈ। ਪੁੱਤਰ ਸੋਚ ਰਹੇ ਚਿੰਤਾ ਦੇ ਵਿੱਚ, ਪਿਤਾ ਕਹਿੰਦਾ ਪੁੱਤਰ ਕੀ ਗੱਲ ਚਿੰਤਾ ਚ? ਮੈਂ ਜਦੋਂ ਦਾ ਦੇਖ ਰਿਹਾ ਤੂੰ ਕਦੇ ਸੱਜੇ ਜਾਣਾ, ਕਦੇ ਖੱਬੇ ਜਾਣਾ, ਕਦੇ ਕਿੱਧਰ ਸੋਚਦਾ, ਕੀ ਦੋਹਦਾ, ਕਦੇ ਮੂੰਹ ਤਾਹਾਂ ਕਰਦਾ। ਕਹਿੰਦੇ ਪਿਤਾ ਜੀ ਸਤਿਗੁਰੂ ਗੁਰਦੇਵ ਪਿਤਾ ਦਾ ਉਹਨਾਂ ਨੇ ਚਾਂਦਨੀ ਚੌਂਕ 'ਚ ਸ਼ਹੀਦ ਕਰ ਦਿੱਤਾ ਤੇ ਉਹਨਾਂ ਦੀ ਧੜ ਔਰ ਉਹਨਾਂ ਦਾ ਸੀਸ ਉਸੇ ਤਰ੍ਹਾਂ ਹੀ ਪਿਆ ਵਾ। ਢੰਡੋਰਾ ਪੱਟਿਆ ਔਰੰਗਜ਼ੇਬ ਦਾ, ਕਿਹਾ ਕਿ ਕੋਈ ਜੇ ਕੋਈ ਸਿੱਖ ਚੁੱਕਣ ਆਵੇ ਭਾਈ ਤੇ ਉਹਨੂੰ ਵੀ ਨਾਲ ਹੀ ਖਤਮ ਕਰ ਦਿਓ, ਰਹਿਣ ਨਹੀਂ ਦੇਣਾ ਕੁਛ।
ਹੁਣ ਉੱਥੇ ਸਤਿਗੁਰੂ ਪਾਤਸ਼ਾਹ ਦਾ ਸੀਸ ਪਿਆ, ਉਹ ਚੁੱਕਿਆ ਤਦ ਜਾ ਸਕਦਾ ਹੈ ਜੇ ਕਿਤੇ ਉੱਥੇ ਉੱਦਾਂ ਦਾ ਹੀ ਸੀਸ ਬਣਿਆ ਤਣਿਆ ਰੱਖ ਦਈਏ। ਤੇ ਪਿਤਾ ਕੀ ਕਹਿੰਦਾ, ਬਸ ਇੰਨੀ ਕੁ ਗੱਲ ਹੀ, ਇੰਨੀ ਕੁ ਗੱਲ ਦੀ ਚਿੰਤਾ ਕਰੀ ਬੈਠਾ ਵਾਂ, ਇਹ ਕਿਹੜੀ ਚਿੰਤਾ ਵਾਲੀ ਗੱਲ ਆ ਭਾਈ, ਆ ਚੱਕ ਤਲਵਾਰ, ਮੈਂ ਉਸ ਤਰ੍ਹਾਂ ਤਿਆਰ ਹੁੰਨਾ, ਬਸ ਉਹਦਾ ਰੰਗ ਰੂਪ ਬਣਾਉਣਾ ਮੈਂ, ਤੇ ਮੇਰਾ ਸੀਸ ਕੱਟ ਰੱਖ ਉੱਥੇ ਤੇ ਗੁਰਾਂ ਦਾ ਲੈ ਜਾ ਆਦਰ ਸਤਿਕਾਰ ਨਾਲ ਭਾਈ ਅਨੰਦਪੁਰ ਸਾਹਿਬ। ਪਿਤਾ ਵੱਲ ਦੇਖ ਕੇ ਭਾਈ ਜੈਤਾ ਜੀ ਹੈਰਾਨ ਹੋ ਗਏ ਕਿ ਮੇਰੇ ਪਿਤਾ ਤਾਂ ਮੇਰੇ ਤੋਂ ਵੀ ਵੱਡੀ ਕੁਰਬਾਨੀ ਲਈ ਬੈਠੇ ਹੈ। ਇਹ ਹੁੰਦੀ ਹੈ ਪਰਿਵਾਰਾਂ ਦੇ ਵਿੱਚ ਕੁਰਬਾਨੀ ਖਾਨਦਾਨੀ। ਇਹ ਨਹੀਂ ਹੈ ਕਿ ਜਾ ਕੇ ਭਾਈ ਇੱਥੇ ਪਿਤਾ ਨੇ ਆਪਣਾ ਇੱਕ ਇੱਕ ਕਤਰਾ ਕੌਮ ਦੇ ਲੇਖੇ ਲਾਇਆ, ਜਿਉਂਦੇ ਜੀ ਕਿਤੇ ਹੱਥ ਨਹੀਂ ਆਏ, ਧਰਮ ਨਿਭਾਏ ਤੇ ਪੁੱਤਰ ਬੈਠੇ ਆ ਵਿਦੇਸ਼ਾਂ ਦੇ ਵਿੱਚ, ਅਰਬਾਂ ਖਰਬਾਂ ਦੀ ਦੌਲਤ, ਥੋੜ੍ਹੀ ਬਹੁਤ ਨਹੀਂ, ਬਹੁਤ ਵੱਡੇ ਬਿਜ਼ਨਸਮੈਨ ਹੈ। ਉਹਨਾਂ ਅੰਦਰ ਡਰ, ਪਿਤਾ ਨੇ ਕਦੇ ਡਰ ਨੂੰ ਨੇੜੇ ਨਹੀਂ ਆਉਣ ਦਿੱਤਾ। ਉਹ ਤਾਂ ਇੱਕ ਵਾਰ ਕਿਤੇ ਸੰਤ ਮਹਾਂਪੁਰਸ਼ਾਂ ਨੂੰ ਨਾ, ਆ ਸ਼ਿਵ ਸੈਨਾ ਦਾ ਜੋ ਬਾਲ ਠਾਕਰੇ ਆਏ ਨੇ ਨਾ, ਚੈਲੰਜ ਕਰਤਾ, ਕਹਿੰਦੇ ਤੇਰੀ ਹਿੰਮਤ ਆ, ਕਹਿੰਦੇ ਬੰਬੇ 'ਚ ਆ ਕੇ ਦਿਖਾ। ਤੇ ਸੰਤਾਂ ਨੇ ਪਤਾ ਕੀ ਕੀਤਾ ਜੀ, ਖੁੱਲ੍ਹੀ ਜੀਪ ਦੇ ਵਿੱਚ ਬਗੈਰ ਕਿਸੇ ਗਨਮੈਨਾਂ ਦੇ ਹਥਿਆਰਾਂ ਦੇ ਚੁੱਪ ਕਰਕੇ ਪੂਰੇ ਬੰਬੇ 'ਚ ਗੇੜੇ ਮਾਰਦੇ ਰਹੇ, ਕਿਸੇ ਦੀ ਹਿੰਮਤ ਨਹੀਂ ਪਈ ਛੂਹਣ ਦੀ। ਐਡੀ ਤਾਕਤ ਦੇ ਮਾਲਕ ਸੀ। ਤੇ ਪੁੱਤਰ ਕਿੱਥੇ ਹੈ ਵੀ ਤੁਸੀਂ ਕੀ ਕਰਦੇ ਹੋ? ਅੱਜ ਪੰਜਾਬ ਦੇ ਤੇ ਇੰਨੀਆਂ ਬਿਪਤਾ, ਦੁੱਖ ਤਕਲੀਫਾਂ, ਬੋਲਣ ਦੀ ਲੋੜ ਹੈ, ਤੁਹਾਡੀ ਆਵਾਜ਼ ਦੀ ਲੋੜ ਹੈ, ਪਰ ਤੁਸੀਂ ਲੁਕੇ ਬੈਠੇ ਆ, ਖੂਨ ਦੇ ਵਿੱਚ ਉਹ ਗਰਮੀ ਨਹੀਂ ਹੈ। ਇਹ ਮਾਣ ਮਿਲ ਗਿਆ ਸਤਿਗੁਰੂ ਪਾਤਸ਼ਾਹ ਨੂੰ ਕਿ ਜੇ ਪੁੱਤਰ ਸੇਵਾ ਨਿਭਾਉਣ ਲੱਗੇ ਆ ਤੇ ਪਿਤਾ ਵੀ ਕੋਈ ਘੱਟ ਨਹੀਂ ਹੈ। ਜੇ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਜੀ, ਇਹ ਵੀ ਪਿਓ ਪੁੱਤਰ ਸੀ ਭਾਈ। ਪੁੱਤਰ ਕਹਿੰਦਾ ਪਿਤਾ ਜੀ ਤੁਹਾਡੀ ਉਮਰ ਵੱਡੀ ਹੈ, ਮੇਰੇ ਹੁੰਦੇ ਤੁਸੀਂ ਕਿਵੇਂ ਗੁਰੂ ਦੀ ਗੋਲੀ ਦਾ ਸ਼ਿਕਾਰ ਹੋ ਜਾਓਗੇ, ਮੈਂ ਜਾਣਾ ਵਾ। ਤੇ ਪਿਤਾ ਕਹਿੰਦਾ ਪੁੱਤਰ ਸਭ ਤੋਂ ਵੱਡਾ ਦੁਨੀਆ ਦਾ ਭਾਰ ਇਹੀ ਹੈ ਕਿ ਪੁੱਤਰ ਦੀ ਅਰਥੀ ਕੰਧੇ ਚੱਕਣੀ, ਇਹ ਤੇ ਜਿੱਡਾ ਕੋਈ ਭਾਰ ਨਹੀਂ ਹੁੰਦਾ, ਮੈਂ ਕਿਵੇਂ ਚੱਕੂੰਗਾ, ਨਹੀਂ ਇਹ ਨਹੀਂ ਮੈਂ ਕਰੂੰਗਾ। ਕਿ ਇੱਕ ਦੂਸਰੇ ਤੋਂ ਵੱਧ ਕੇ ਸਿੱਖੀ ਨਿਭਾ ਰਹੇ ਹੈ, ਭਾਵ ਕਿ ਗੁਰੂ ਪਾਤਸ਼ਾਹ ਨੇ ਰਫਲ ਪਰਖਣੀ, ਅਸੀਂ ਅੱਗੇ ਜਾਈਏ। ਇਹ ਹੁੰਦੀ ਹੈ ਗੁਰਾਂ ਦੀ ਸਿੱਖੀ, ਇਹ ਹੁੰਦਾ ਖੂਨ ਕਿ ਸਿੱਖੀ ਕਿਵੇਂ ਨਿਭਾਈ ਜਾਂਦੀ ਹੈ। ਸਿੱਖੀ ਸ਼ਕਲਾਂ ਦੇ ਨਾਲ ਨਹੀਂ, ਅਕਲਾਂ ਦੇ ਨਾਲ ਨਿਭਾਈ ਜਾਂਦੀ ਹੈ, ਜ਼ਮੀਰਾਂ ਦੇ ਨਾਲ ਨਿਭਾਈ ਜਾਂਦੀ ਹੈ, ਜ਼ਮੀਨਾਂ ਦੇ ਨਾਲ ਨਹੀਂ।
ਤਾਕਤ ਹੋਵੇ ਅੰਦਰ ਦੀ ਹੋਵੇ, ਬਾਹਰੀ ਤਾਕਤ ਤੁਹਾਡੀ ਕੀ ਕਰੂ? ਭੱਜਦੇ ਫਿਰਦੇ, ਮੰਗਤੇ ਫਿਰਦੇ ਹੋ, ਡਰਦੇ ਫਿਰਦੇ ਹੋ ਭਾਈ, ਇਹ ਤੁਹਾਡਾ ਖੂਨ ਕਿੱਥੋਂ ਆ ਗਿਆ? ਕਿ ਇੱਥੇ ਦੇਖੋ ਇੱਕ ਪਾਸੇ ਇਹ ਪਿਤਾ ਜਿਹਦੇ ਬੱਚਿਆਂ ਨੂੰ ਅਸਮਾਨ ਤੇ ਚੜਾਇਆ, ਦੂਸਰੇ ਪਾਸੇ ਉਹ ਪਿਤਾ ਪੁੱਤਰ। ਦਿਨ ਮਨਾਉਂਦਿਆਂ ਵੀ ਸ਼ਰਮ ਆਉਂਦੀ ਹੈ। ਆ ਦੇਖਿਆ ਚਾਰੋਂ ਤਰਫ ਗੁਰਦੁਆਰਿਆਂ ਕੋਈ ਨਾਂ ਨਹੀਂ ਛੇਤੀ ਕਿਤੇ ਲੈਂਦਾ ਬਾਬਾ ਜੀਵਨ ਸਿੰਘ ਜੀ ਦਾ। ਕਿਉਂ ਭਾਈ, ਤੁਹਾਡੇ ਵਾਸਤੇ ਕੀ ਹੈ? ਤੁਸੀਂ ਹੈ ਹੀ ਤਾਂ ਵਾ ਜੇ ਕਿਤੇ ਉਹ ਸਿੱਖੀ ਨਿਭਾਈ ਹੈ, ਨਹੀਂ ਤਾਂ ਕੋਈ ਗੁਰਦੁਆਰਾ ਵੀ ਨਹੀਂ ਹੋਣਾ ਸੀ, ਕੋਈ ਨਿਸ਼ਾਨ ਨਹੀਂ ਝੂਲਣੇ ਸੀ, ਸਿੱਖੀ ਖਤਮ ਸੀ। ਤੇ ਪਿਤਾ ਕਹਿੰਦੇ, ਸਦਾਨੰਦ ਜੀ ਕਹਿੰਦੇ, ਪੁੱਤਰ ਇਹ ਨੇਕ ਗੱਲ, ਤਲਵਾਰ ਚੱਕ ਵੱਢ ਸੇ ਰੱਖ, ਇਹ ਜ਼ਿੰਦਗੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਤਾਂ ਉਸ ਮਾਲਕ ਦੀ ਜ਼ਿੰਦਗੀ ਹੈ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਤੇ ਨਾਹੀ। ਅੱਜ ਜਾਣਾ ਹੀ ਹੈ ਤੇ ਗੁਰੂ ਦੀ ਖਾਤਰ ਮਰੀਏ ਨਾ, ਜੇ ਮਰਨਾ ਹੀ ਤਾਂ ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ। ਮਰਨਾ ਤਾਂ ਭਾਈ ਸਿੱਖੀ ਨਿਭਾ ਕੇ ਮਰੋ। ਇਹਦੇ ਨਿਭਾਓਗੇ, ਇੱਥੇ ਨਿਭਾਓਗੇ, ਉੱਥੇ ਕਦਰ ਹੋਣੀ ਹੈ। ਧਨ ਦੌਲਤਾਂ ਨਾਲ ਕਦਰਾਂ ਨਹੀਂ ਹੁੰਦੀਆਂ ਉੱਥੇ, ਉੱਥੇ ਸਿੱਖੀ ਨਿਭਾਉਣੀ ਪੈਂਦੀ ਹੈ, ਬਚਨ ਸਤਿਗੁਰਾਂ ਦੇ ਬਚਨ ਮੰਨਣੇ ਪੈਂਦੇ ਹੈ। ਮੰਨਦੇ ਕੌਣ ਹੈ? ਜੋ ਗੁਰੂ ਦੇ ਸਿੱਖ ਹੈ ਪਿਆਰੇ। ਤਾਂ ਹੀ ਤਾਂ ਜੋ ਪੰਕਤੀ ਸ਼ੁਰੂਆਤ ਕੀਤੀ ਸੀ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਕਿ ਜਿਹੜੇ ਪਿਆਰੇ ਨੇ, ਜਿਨ੍ਹਾਂ ਨੂੰ ਗੁਰੂ ਪਿਆਰ ਕਰੂ, ਗੁਰੂ ਉਹਨਾਂ ਨੂੰ ਪਿਆਰ ਕਰਦਾ ਜਿਨ੍ਹਾਂ ਗੁਰੂ ਨੂੰ ਪਿਆਰ ਕਰਦੇ ਆ। ਤੇ ਐਵੇਂ ਥੋੜੀ ਦਸ਼ਮੇਸ਼ ਪਿਤਾ ਨੇ ਭਾਈ ਜੈਤਾ ਜੀ ਨੂੰ ਗਲੇ ਲਾ ਲਿਆ ਸੀ ਕਿ ਪਿਆਰ ਹੀ ਦਿਖਾਇਆ ਸੀ, ਸਮਝ ਗਏ ਸੀ ਕਿ ਭਾਈ ਇੰਨੀ ਸਿੱਖੀ, ਇੰਨਾ ਪ੍ਰੇਮ ਕਿ ਮੇਰੇ ਪਿਤਾ ਦਾ ਜੋ ਸੀਸ ਧੜ ਤੋਂ ਅਲੱਗ ਹੋ ਗਿਆ ਸੀ, ਉਹਨੂੰ ਲੈਣ ਦੀ ਖਾਤਰ ਆਪਣੇ ਜਿਉਂਦੇ ਪਿਤਾ ਦਾ ਸੀਸ ਕੱਟ ਕੇ ਭਾਈ ਰੱਖ ਦਿੱਤਾ ਉੱਥੇ। ਤੇ ਤਾਂ ਹੀ ਗਲੇ ਲਾਇਆ ਨਾ ਭਾਈ, ਤਾਂ ਹੀ ਸਿੱਖੀ ਨਿਭਾਈ ਗਈ, ਤਾਂ ਹੀ ਪ੍ਰੇਮ ਹੋਇਆ। ਇਹਨੂੰ ਕਹਿੰਦੇ ਸੱਚੀ ਸਿੱਖੀ। ਇਹੀ ਸਿੱਖੀ ਦੇ ਲਾਇਕ ਨੇ ਭਾਈ। ਅੱਜ ਅਸੀਂ ਇਹਨਾਂ ਨੂੰ ਭੁੱਲੇ ਫਿਰਦੇ ਹਾਂ ਕਿ ਗੁਰਦੁਆਰਿਆਂ ਦੇ ਵਿੱਚ ਇਹਨਾਂ ਨੂੰ ਵੜਨ ਦੀ ਇਜਾਜ਼ਤ ਨਹੀਂ ਹੈ। ਜਿਨ੍ਹਾਂ ਦੀ ਬਦੌਲਤ ਇਹ ਗੁਰਦੁਆਰੇ ਖੜੇ ਨੇ, ਇਹ ਇਹੀ ਕੌਮ ਹੈ, ਰੰਗਰੇਟੇ ਗੁਰੂ ਕੇ ਬੇਟੇ। ਕਿੰਨਾ ਕੁ ਮਾਣ ਦਿੰਦੇ ਆ, ਕਿੰਨਾ ਕੁ ਸਤਿਕਾਰ ਦਿੰਦੇ ਆ ਅਸੀਂ, ਤੇ ਜਿਨ੍ਹਾਂ ਨੇ ਸਾਡਾ ਬੇੜਾ ਗਰਕ ਕੀਤਾ ਉਹਨਾਂ ਨੂੰ ਅਸੀਂ ਅਸਮਾਨ ਤੇ ਚੁੱਕੀ ਫਿਰਦੇ ਹਾਂ। ਇਸੇ ਕਰਕੇ ਭਾਈ ਦਿਨੋਂ ਦਿਨ ਸਾਡੇ 'ਚ ਵਾਧਾ ਨਹੀਂ, ਘਾਟਾ ਹੋ ਰਿਹਾ, ਘਟ ਰਿਹਾ। ਕਿੱਥੇ ਗੁਰਦੁਆਰੇ ਭਰਦੇ ਸੀ ਭਾਈ ਸੰਗਤ ਨਾਲ ਅੰਮ੍ਰਿਤ ਵੇਲੇ ਵੀ ਹਾਲ ਭਾਵੇਂ ਛੋਟੇ ਸੀ ਪਰ ਭਰੇ ਰਹਿੰਦੇ ਸੀ, ਇੰਨੀ ਸੰਗਤ ਹੁੰਦੀ ਸੀ। ਹੁਣ ਹਾਲ ਵੱਡੇ ਵਿੱਚ ਬੈਠਣ ਵਾਲਾ ਇਹ ਵੀ ਨਹੀਂ ਪਤਾ ਲੱਗਦਾ ਗ੍ਰੰਥੀ ਸਿੰਘ ਹੈ ਕਿ ਨਹੀਂ ਹੈ, ਕਿ ਟੇਪ ਹੀ ਲੱਗੀ ਹੋਈ ਹੈ ਭਾਈ। ਆਹ ਹਾਲਤ ਸਾਡੇ ਹੈ। ਵਜ੍ਹਾ ਕਿ ਭਾਈ ਇਮਾਰਤ ਤਾਂ ਵੱਡੀ ਤਦ ਕਰੀਏ ਜੇ ਕੋਈ ਭਾਈ ਉਹ 'ਚ ਵਾਧਾ ਹੋਵੇ ਸੰਗਤ ਦਾ, ਖਾਲੀ ਨੂੰ ਕੀ ਕਰਨਾ ਵਾ ਭਾਈ। ਇਹ ਤਾਂ ਕੋਈ ਸ਼ੋਅ ਪੀਸ ਇੱਕ ਦਿਖਾਵਾ ਹੋ ਗਿਆ, ਜਿਵੇਂ ਆਪਾਂ ਕਰਦੇ ਹਾਂ ਤਾਂ ਆਪਾਂ ਦਿਖਾਵੇ ਵਾਲੀ ਸਿੱਖੀ ਤੁਰੇ ਫਿਰਦੇ ਹਾਂ। ਸਿੱਖੀ ਦਿਖਾਵੇ ਵਾਲੀ ਨਹੀਂ ਚੱਲਣੀ, ਉੱਥੇ ਚੱਲਣੀ ਆ ਕਰਮਾਂ ਵਾਲੀ, ਲੇਖਾਂ ਵਾਲੀ, ਜ਼ਮੀਰਾਂ ਵਾਲੀ, ਪ੍ਰੇਮ ਵਾਲੀ। ਤੇ ਉਹੀ ਪ੍ਰੇਮ ਨਿਭਾਇਆ ਭਾਈ ਜੈਤਾ ਜੀ ਨੇ ਭਾਈ, ਉਹਨਾਂ ਸਿੰਘ ਉਹਨਾਂ ਸਿੱਖਾਂ ਨੇ, ਭਾਈ ਮਤੀ ਦਾਸ, ਭਾਈ ਮਤੀ ਸਤੀ ਦਾਸ, ਭਾਈ ਦਿਆਲਾ ਜੀ, ਕਿ ਆਰੇ ਨਾਲ ਚਿਰਾਏ ਗਏ ਆ, ਫਿਰ ਵੀ ਕਹਿੰਦੇ ਮੇਰਾ ਮੁਖ ਮੇਰੇ ਗੁਰੂ ਵੱਲ ਕਰਦੇ। ਇਹਨੂੰ ਕਹਿੰਦੇ ਆ ਸਿੱਖੀ ਭਾਈ, ਸਿੱਖੀ ਨਿਭਾ ਲਈ ਹੈ ਭਾਈ ਮੋਤੀ ਮਹਿਰਾ ਜੀ ਵਰਗੇ ਨੇ। ਕੌਣ ਹੈ? ਕੋਈ ਉਹਨਾਂ ਦੇ ਉੱਤੇ ਅੰਮ੍ਰਿਤਧਾਰੀ ਵਾਲਾ ਕੋਈ ਚੈਨ ਨਹੀਂ, ਉਹ ਤਾਂ ਭਾਈ ਨਾਮ ਹੀ ਉਹਨਾਂ ਦਾ ਮੋਤੀ ਮਹਿਰਾ। ਜੇ ਕਿਤੇ ਅੰਮ੍ਰਿਤਧਾਰੀ ਦੇ ਫਿਰ ਮੋਤੀ ਸਿੰਘ ਹੋਣਾ ਸੀ ਭਾਈ, ਮਹਿਰਾ ਕੱਟਿਆ ਜਾਣਾ ਸੀ ਨਾਲ। ਇੱਕ ਹਿੰਦੂ ਵੀਰ ਹੈ, ਜਿਵੇਂ ਕਹਿੰਦੇ ਸਾਰੇ ਵੀ ਕੋਈ ਦੁਨੀਆ ਦੇ ਵਿੱਚ ਪੰਜੇ ਉਂਗਲਾਂ ਇੱਕ ਨਹੀਂ, ਉਸੇ ਤਰ੍ਹਾਂ ਹੀ ਕਿਸੇ ਵੀ ਦੁਨੀਆ ਦੇ ਵਿੱਚ ਸਾਰੇ ਪਾਸੇ ਇੱਕੋ ਜਿਹੇ ਇਨਸਾਨ ਨਹੀਂ ਮਿਲਣੇ। ਅਸੀਂ ਸਿੱਖ ਨਹੀਂ ਇੱਕ ਹੋ ਸਕੇ, ਵੰਡੀਆਂ ਪਾਈ ਬੈਠੇ ਹਾਂ ਭਾਈ, ਤੂੰ ਆਪਣਾ ਦੇਖ ਮੈਂ ਆਪਣਾ ਦੇਖ, ਇਹੀ ਚੱਲਦਾ ਨਾ। ਤੈਨੂੰ ਅਸੀਂ ਨਹੀਂ ਬੁਲਾਉਂਦੇ, ਤੂੰ ਭਾਵੇਂ ਸਾਨੂੰ ਨਾ ਬੁਲਾ, ਆਹੀ ਚੱਲਦਾ ਨਾ। ਇਹਨੂੰ ਸਿੱਖੀ ਬਣਾਈ ਬੈਠੇ ਹਾਂ ਅਸੀਂ। ਇਹਨਾਂ ਤਾਂ ਲਾਹਨਤ ਪੈਣੀ ਚਾਹੀਦੀ ਹੈ ਲੋਕਾਂ ਨੂੰ ਭਾਈ ਜੋ ਸਿੱਖੀ ਦੇ ਵਿੱਚ ਵਖਰੇਵੇਂ ਪਾਉਂਦੇ, ਇਹਨਾਂ ਨੂੰ ਆਪਾਂ ਨਹੀਂ ਕੋਈ ਸਮਝਦੇ ਭਾਈ। ਇਹ ਤਾਂ ਸਾਡੇ ਵਾਸਤੇ ਜਿਵੇਂ ਪੈਰ ਦੀ ਟੁੱਟੀ ਹੋਈ ਜੁੱਤੀ ਹੈ ਨਾ, ਚਲੋ ਲਾਹ ਕੇ ਸੁੱਟਦੇ, ਉਵੇਂ ਇਹਨਾਂ ਦੇ ਹਾਲਤ ਆ। ਕੋਈ ਇਹਨਾਂ ਦਾ ਕੋਈ ਮਾਣ ਨਹੀਂ, ਸਤਿਕਾਰ ਨਹੀਂ, ਨਾ ਕੀਤਾ ਨਾ ਕਰਨਾ ਨਾ ਕਰਾਂਗੇ, ਨਾ ਰੱਬ ਕਰਾਵੇ। ਤੇ ਇੱਥੇ ਤਾਂ ਸਿੱਖੀ ਸਾਨੂੰ ਭਾਈ ਜੋੜਨ ਵਾਸਤੇ ਹੈ, ਵਖਰੇਵਿਆਂ ਵਾਸਤੇ ਨਹੀਂ ਹੈ। ਕਿ ਭਾਈ ਮੋਤੀ ਮਹਿਰਾ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਉਂਦੇ। ਆਮ ਦੁੱਧ ਕਿੰਨਾ ਹੁੰਦਾ ਭਾਈ, ਸੱਠ ਸੱਤਰ ਰੁਪਏ, ਹੋਰ ਲੱਖਾਂ 'ਚ ਲਾ ਲਓ, ਪਰ ਇਹ ਇੱਕ ਦੁੱਧ ਦਾ ਗਲਾਸ ਐਸਾ ਸੀ ਜਿਹਦੀ ਦੁਨੀਆ 'ਚ ਕੋਈ ਕੀਮਤ ਨਹੀਂ ਹੈ। ਤੇ ਉਹਦਾ ਮੁੱਲ ਕੀ ਪਤਾ ਦਿੱਤਾ? ਪੂਰੇ ਪਰਿਵਾਰ ਨੂੰ ਘਣ ਪੀੜ ਦਿੱਤਾ। ਮੋਤੀ ਮਹਿਰਾ ਦੇ ਪੁੱਤਰ ਨੂੰ ਕਹਿੰਦੇ ਗੱਲ ਸੁਣ ਬਈ, ਜਾਂ ਤਾਂ ਬਣ ਜਾ ਮੁਸਲਮਾਨ, ਕਿ ਮੁਸਲਮਾਨ ਧਰਮ ਅਪਣਾ ਲੈ। ਤੇ ਮੋਤੀ ਮਹਾਰਾਜ ਕਹਿੰਦੇ ਨਾ, ਕਹਿੰਦੇ ਮੈਂ ਜ਼ਰੂਰ ਕਰ ਲੈਂਦਾ, ਇਹ ਵੀ ਕੰਮ ਕਰ ਲੈਣਾ ਸੀਗਾ, ਪਰ ਨਾ ਮੈਂ ਦਸ਼ਮੇਸ਼ ਪਿਤਾ ਦੇ ਮਾਤਾ ਔਰ ਉਹਨਾਂ ਦੇ ਸੁਪੁੱਤਰਾਂ ਦੇ ਦਰਸ਼ਨ ਕਰਿਆ, ਉੱਥੇ ਮੈਂ ਸੀਸ ਝੁਕਾਇਆ, ਬਸ ਹੁਣ ਉੱਥੋਂ ਚੱਕਣ ਨੂੰ ਜੀਅ ਨਹੀਂ ਕਰਦਾ, ਤੇ ਤੇਰੇ ਅੱਗੇ ਮੈਂ ਕਿਵੇਂ ਰੱਖ ਦੇਵਾਂ, ਤੇਰੇ ਅੱਗੇ ਕਿਵੇਂ ਝੁਕ ਜਾਂ, ਤੇ ਸਾਨੂੰ ਕੋਈ ਲਾਹਨਤ ਹੀ ਪਾਵੇ ਕਿ ਅਸੀਂ ਭਈ ਕਿੱਧਰ ਨੂੰ ਤੁਰੇ ਫਿਰਦੇ ਹਾਂ। ਸੀਸ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ, ਝੁਕਾ ਦਿੱਤਾ ਆ ਕੇ, ਪਰ ਮੰਨਣੀ ਅਸੀਂ ਆਪਣੇ ਸਾਧਾਂ ਦੀ ਹੋਈ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸੀਸ ਕਿੱਥੇ ਝੁਕਾਇਆ? ਗੁਰੂ ਗ੍ਰੰਥ ਸਾਹਿਬ ਅੱਗੇ। ਮੰਨਦੇ ਕਿਹਨੂੰ ਆ? ਹਰ ਕੋਲ ਮਰ ਗਿਆ, ਜੰਮ ਗਿਆ, ਗੁਰੂ ਗ੍ਰੰਥ ਸਾਹਿਬ ਸੁਖਮਨੀ ਕਰਾਉਣੀ ਆ, ਉਹ ਕਰਾਉਣੀ ਆ। ਮੰਨਣੀ ਫੇਰ ਵੀ ਅਸੀਂ ਹੋਰਾਂ ਦੀ ਹੈ, ਮੰਨਣੀ ਨਹੀਂ ਕੋਈ, ਕਿਉਂਕਿ ਅਸੀਂ ਗੁਰਬਾਣੀ ਨੂੰ ਝੂਠੇ ਮੰਨਦੇ ਹਾਂ ਵੀ ਤੂੰ ਝੂਠੀ ਹੈ, ਅਸੀਂ ਤੇਰੀ ਗੱਲ ਕਿਉਂ ਮੰਨੀਏ। ਇਹ ਮਨਮੁਖਾਂ ਵਾਸਤੇ ਗੁਰਬਾਣੀ ਝੂਠੀ ਹੈ, ਗੁਰਸਿੱਖਾਂ ਵਾਸਤੇ ਸੱਚੀ ਹੈ। ਤੇ ਪਹਿਲਾਂ ਪੁੱਤਰ ਨੂੰ ਭਾਇਆ ਭਾਈ, ਉਹ ਜਿਵੇਂ ਹੁਣ ਕੋਹਲੂ ਹੁੰਦੇ ਨਾ, ਜਿਵੇਂ ਹੁਣ ਗੰਨਾ ਪੀੜਦਾ ਦੇਖਿਆ ਕਿ ਉਸ ਤਰ੍ਹਾਂ ਦਾ ਭਾਈ ਉਹ ਸਿਸਟਮ ਸੀ ਉੱਥੇ, ਕੋਹਲੂ ਪੀੜ ਦਿੱਤੇ, ਬੱਚੇ ਦੇ ਅੱਧਾ ਸਰੀਰ ਵਿੱਚ ਗਿਆ, ਖੂਨ ਨਿਕਲ ਰਿਹਾ। ਹੁਣ ਬੱਚਾ ਛੋਟਾ ਹੈ ਭਾਈ, ਉਹਦੀਆਂ ਹੱਡੀਆਂ ਟੁੱਟ ਰਹੀਆਂ ਨੇ। ਕਹਿੰਦੇ ਰੁਕ ਜਾ, ਕਹਿੰਦੇ ਮੋਤੀ ਮਹਿਰਿਆ ਹਲੇ ਵੀ ਦੱਸ ਦੇ, ਇਹਦਾ ਇਲਾਜ ਕਰ ਦਾਂਗੇ, ਨਹੀਂ ਤਾਂ ਤੇਰਾ ਵੀ ਤੇਰੇ ਸਾਰੇ ਪਰਿਵਾਰ ਦਾ ਇਹੀ ਹਾਲ ਹੋਣਾ। ਤੇ ਮੋਤੀ ਮਹਿਰਾ ਕਹਿੰਦੇ ਹੁਣ ਤਾਂ ਮੈਨੂੰ ਯਕੀਨ ਹੋਣ ਲੱਗਿਆ ਕਿ ਅਸੀਂ ਸਿੱਖ ਹਾਂ, ਠੀਕ ਹੈ, ਹੁਣ ਤਾਂ ਮੈਨੂੰ ਪਤਾ ਲੱਗਿਆ ਕਿ ਮੇਰਾ ਸੀਸ ਝੁਕਾਇਆ ਅੱਗੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ, ਅੱਜ ਮੇਰਾ ਪ੍ਰਵਾਨ ਹੋ ਗਿਆ। ਹੁਣ ਤਾਂ ਕਦੇ ਆਨੰਦ ਆਉਣ ਲੱਗਾ, ਤੂੰ ਰੁਕਣ ਦੀ ਗੱਲ ਕਰਦਾ, ਹੋ ਜਾ ਸ਼ੁਰੂ। ਸਾਰਾ ਪਰਿਵਾਰ ਘਣ ਪੀੜ ਦਿੱਤਾ ਕਿ ਉਹਨਾਂ ਦੀ ਅਸੀਂ ਸ਼ਕਲ ਦੇਖੀਏ ਕਿ ਅੱਜ ਉਹਨਾਂ ਨੂੰ ਇਸ ਕਰਕੇ ਪਿੱਛੇ ਕਰ ਦਈਏ ਕਿ ਭਾਈ ਇਹਨਾਂ ਨੇ ਕਿਹੜਾ ਭਾਈ ਕਾਤਰਾ ਪਾਇਆ, ਕਿਰਪਾਨ ਪਾਇਆ, ਦਾੜ੍ਹੀ ਰੱਖੀ ਹੈ, ਕੇਸ ਰੱਖੀ। ਸਿੱਖੀ ਨੂੰ ਕਦੇ ਕਿਸੇ ਭੇਖ ਨਾਲ ਨਾ ਜੋੜੋ। ਸਿੱਖੀ ਸਿਰਫ ਪ੍ਰੇਮ ਨਾਲ ਜੁੜਦੀ ਹੈ, ਸ਼ਰਧਾ ਨਾਲ ਜੁੜਦੀ ਹੈ, ਵਿਸ਼ਵਾਸ ਨਾਲ ਜੁੜਦੀ ਹੈ, ਭਰੋਸਾ ਨਾਲ ਕਰਨੀ। ਉਹਨਾਂ ਨੂੰ ਵਿਸ਼ਵਾਸ ਸੀ ਕਿ ਇਹੀ ਸੱਚਾ ਘਰ ਹੈ, ਇਹੀ ਸੱਚੀ ਸਿੱਖੀ ਹੈ, ਕਿ ਇਹੀ ਮਾਤਾ ਗੁਜਰ ਕੌਰ ਦੀ ਜੇ ਸੇਵਾ ਨਿਭਾਉਂਦਿਆਂ ਨਿਭਾਉਂਦਿਆਂ ਕਿ ਮੇਰਾ ਜੀਵਨ ਜੇ ਖਤਮ ਹੋ ਗਿਆ, ਲੇਖੇ ਲੱਗ ਗਿਆ। ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮਾਂ ਤੋਂ ਟੁੱਟੇ ਭੱਜੇ ਫਿਰਦੇ ਆ ਕਿ ਸਿੱਖੀ ਨਹੀਂ ਨਿਭਾ ਹੋਈ ਤੇ ਸਾਨੂੰ ਸੋਝੀ ਫੇਰ ਨਹੀਂ ਆ ਰਹੀ। ਅਸੀਂ ਕਿੱਥੇ ਤੁਰੇ ਫਿਰਦੇ ਆ ਕਿ ਕਿਹੜੀ ਸਿੱਖੀ ਨਿਭਾ ਰਹੇ ਆ ਭਾਈ, ਸ਼ਕਲਾਂ ਚੱਕੀ ਫਿਰਦੇ ਆ, ਅਕਲਾਂ ਨਹੀਂ ਹੈ, ਗੁਰੂ ਦੇ ਬਚਨ ਨਹੀਂ ਹੈ, ਅਸੀਂ ਗੁਰੂ ਨੂੰ ਝੂਠਾ ਮੰਨੀ ਜਾਂਦੇ ਆ ਕਿ ਕੇਵਲ ਤੋਂ ਕੇਵਲ ਇੱਕ ਗੁਰੂ ਦਾ ਪਿਆਰਾ। ਹੁਣ ਜਾਂ ਤਾਂ ਤੁਸੀਂ ਬਣ ਜਾਓ ਭਾਈ, ਜੇ ਤੁਸੀਂ ਹੈਗੇ ਆ ਤੇ ਫਿਰ ਬਚਨ ਮੰਨਦੇ ਹੋ, ਤੇ ਮੰਨਣ ਵਾਲੀ ਵੀ ਹੈਗੀ ਆ ਭਾਈ ਰੂਹਾਂ, ਇਹੋ ਜਿਹੀ ਗੱਲ ਨਹੀਂ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਰੇ ਪ੍ਰੇਮ ਦੇ ਦੁਸ਼ਮਣ ਨਹੀਂ ਹੁੰਦੇ, ਪੁਜਾਰੀ ਵੀ ਹੁੰਦੇ ਆ। ਕਿ ਬੜੇ ਸੱਜਣ ਐਸੇ ਦੇਖੇ ਆ ਜਿਹੜੇ ਭਾਈ ਪੂਰੇ ਨਗਰ ਸਾਰੇ ਸਭ ਨੂੰ ਸਾਥ ਲੈ ਕੇ ਚੱਲਦੇ ਆ, ਤੇ ਉਹਨਾਂ ਦੇ ਭਾਈ ਕੀਤੇ ਹੋਏ ਸਮਾਗਮ ਦੇਖ ਕੇ ਵੀ ਆਨੰਦ ਆਉਂਦਾ ਭਾਈ ਕਿ ਬਾਕੀ ਭਾਈ ਐਸਾ ਹੀ ਹੋਣਾ ਚਾਹੀਦਾ, ਦਿਲ ਰੂਹ ਖੁਸ਼ ਹੋ ਜਾਂਦੀ ਹੈ। ਤੇ ਕਹੀਏ ਭਾਈ ਦਰਵਾਜ਼ਾ ਬੰਦ, ਤੂੰ ਨਾ ਆਈ, ਤੂੰ ਨਾ ਆਈ, ਇਹਨਾਂ ਨੂੰ ਤਾਂ ਭਾਈ ਆਪਾਂ ਸਿੱਖ ਛੱਡ ਬੰਦਿਆਂ 'ਚ ਨਹੀਂ ਗਿਣਦੇ, ਇਹ ਤਾਂ ਪਸ਼ੂ ਨੇ।
ਇਹ ਤਾਂ ਭੇਡ ਬੱਕਰੀਆਂ, ਇਹਨਾਂ ਦਾ ਕੀ ਗੁੱਸਾ ਗੱਲ ਕਰਨਾ। ਪੜ੍ਹ ਅੱਖਰ ਇਹ ਬੁੱਝੀਏ ਮੂਰਖੇ ਨਾਲ ਨਾਲ, ਇਹ ਮੂਰਖ ਨੇ, ਇਹਨਾਂ ਨੂੰ ਗੁਰੂ ਨਾਨਕ ਸਾਹਿਬ ਦੀ ਸਿੱਖੀ ਦਾ ਪਤਾ ਹੀ ਕੋਈ ਨਹੀਂ ਹੈ। ਜਿਹੜੇ ਬੰਦੇ ਗੁਰੂ ਨਾਨਕ ਸਾਹਿਬ ਦੇ ਬਚਨਾਂ ਨੂੰ ਝੂਠੇ ਮੰਨਦੇ ਆ, ਅਸੀਂ ਉਹਨਾਂ ਨੂੰ ਸੱਚੇ ਕਿਉਂ ਮੰਨੀਏ? ਸਾਡੇ ਵਾਸਤੇ ਵੀ ਉਹਨਾਂ ਦੀ ਕੋਈ ਹਸਤੀ ਨਹੀਂ। ਇਸ ਕਰਕੇ ਪਾਤਸ਼ਾਹ ਕਹਿੰਦੇ ਆ, ਹੁਣ ਜਿਨ੍ਹਾਂ ਨੇ ਸਿੱਖੀ ਨਿਭਾਈ ਹੈ ਭਾਈ, ਮੈਂ ਉਹਨਾਂ ਦੀ ਗੱਲ ਦਾਸ ਨੇ ਕੀਤੀ, ਉਹਨਾਂ ਦਾ ਇਤਿਹਾਸ ਸੁਣਾਇਆ। ਮੋਤੀ ਮਹਿਰਾ ਜੀ ਵਰਗੇ, ਭਾਈ ਜੈਤਾ ਜੀ, ਭਾਈ ਸਦਾਨੰਦ ਜੀ, ਭਾਈ ਤੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਦਾ ਭਾਈ ਆਪਾਂ ਇਹ ਸਮਾਗਮ ਤਾਂ ਮਨਾਏ ਹੋਏ ਨੇ, ਚੱਲ ਵੀ ਰਹੇ ਨੇ। ਤੇ ਇਹ ਤਾਂ ਭਾਈ ਹਮੇਸ਼ਾ ਯਾਦਾਂ ਹਮੇਸ਼ਾ ਦਿਲ ਵਿੱਚ ਸਿੱਖ ਦੇ ਰਹਿਣਾ ਚਾਹੀਦਾ ਕਿ ਸਿੱਖੀ ਇਹਨੂੰ ਕਹਿੰਦੇ ਆ, ਨਾ ਕਿ ਗੁਰਦੁਆਰੇ ਬਣਾਉਣ ਨੂੰ, ਲੰਗਰ ਬਣਾਉਣ ਨੂੰ ਸਿੱਖੀ ਕਹਿੰਦੇ ਆ। ਸਿੱਖੀ ਨਿਭਾਉਣ ਨੂੰ ਕਹਿੰਦੇ ਆ, ਬਚਨ ਕਮਾਉਣੇ ਪੈਂਦੇ ਆ। ਜੇ ਤੁਸੀਂ ਬਚਨ ਕਮਾਓਗੇ ਤੇ ਫਿਰ ਆਹ ਜੋ ਬਖਰੇਵੇਂ ਪਏ ਆ ਨਾ, ਅਲੱਗ ਹੋਏ ਬੈਠੇ ਆ, ਇਹ ਨਹੀਂ ਪੈਣੇ। ਤੁਸੀਂ ਮਨਮਤ ਦੇ ਰਹੇ ਹੋ। ਇੱਥੇ ਮੈਂ ਮੈਂ ਹੋ ਰਹੀ ਹੈ, ਇੱਥੇ ਤੂੰ ਤੂੰ ਨਹੀਂ ਹੋਈ। ਇੱਥੇ ਬਾਣੀ ਕਹਿੰਦੀ ਹੈ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂ, ਜਬ ਆਪਾ ਪਰ ਕਾ ਮਿਟ ਗਿਆ ਜਦ ਦੇਖੂ ਤਤ ਤੂੰ। ਇੱਥੇ ਕਹਿੰਦੇ ਮੈਂ ਆ, ਮੈਂ ਆ, ਮੈਂ ਆ। ਤੇ ਸਤਿਗੁਰ ਬਚਨ ਕਹਿੰਦੇ ਉੱਥੇ ਗੱਲ ਕਰ, ਤੂੰ ਹੈ ਮੇਰੇ ਮਾਲਕਾ, ਤੂੰ ਹੀ, ਤੂੰ ਹੀ, ਤੂੰ ਹੀ ਨਾਨਕ, ਤੂੰ ਹੀ ਨਾਨਕ, ਕਿ ਮੈਂ ਤਾਂ ਹੈ ਹੀ ਨਹੀਂ। ਜਬ ਆਪਾ ਪਰ ਕਾ ਮਿਟ ਗਿਆ, ਜਦ ਹਉਮੈ ਹੰਕਾਰ ਮਿਟ ਗਈ ਨਾ, ਫਿਰ ਚਾਰੋਂ ਤਰਫ ਤੈਨੂੰ ਉਹ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਹੀ ਨਜ਼ਰ ਆਉਣਗੇ। ਹੁਣ ਤਾਂ ਸਿਰਫ ਤੇਰੇ ਖਿਆਲਾਂ 'ਚ ਹੈ, ਫੋਟੋਆਂ 'ਚ ਹੈ ਜਾਂ ਝੂਠ ਦੇ ਵਿੱਚ ਨੇ ਕਿ ਗੁਰੂ ਨਾਨਕ ਸਾਹਿਬ ਆ ਗਏ ਜੀ, ਉਹਨਾਂ ਨੇ ਬੈਠ ਕੇ ਫੋਟੀ ਫੋਟੋ ਖਿਚਵਾਈ ਜੀ। ਮੈਂ ਕਿਹਾ ਭਾਈ ਹੁਣ ਤਾਂ ਸੈਲਫੀ ਦਾ ਜ਼ਮਾਨਾ, ਹੁਣ ਤਾਂ ਗੁਰੂ ਨਾਨਕ ਸਾਹਿਬ ਨੂੰ ਇੰਨਾ ਟਾਈਮ ਹੈ ਹੀ ਨਹੀਂ ਉਹਨਾਂ ਕੋਲੇ। ਕਹਿੰਦਾ ਲੈ ਫੋਟੋ ਖਿਚਾਓ, ਚਲੋ ਜੀ ਚੱਲੀਏ। ਹੁਣ ਪਾਓ ਨੈੱਟ ਦੇ ਉੱਤੇ ਭਾਈ ਕਿ ਦੇਖੋ ਗੁਰੂ ਨਾਨਕ ਸਾਹਿਬ ਆਏ, ਸਾਨੂੰ ਆਹ ਸੰਦੇਸ਼ ਹੈ। ਬਸ ਝੂਠ ਦੇ ਪਲੰਦੇ ਮਗਰ ਤੁਰੇ ਫਿਰਦੇ ਹਾਂ ਅਸੀਂ। ਗੁਰਮੂਰਤ ਗੁਰ ਸ਼ਬਦ ਹੈ, ਆ ਜਿਹੜਾ ਗੁਰੂ ਨਾਨਕ ਸਾਹਿਬ ਦਾ ਸ਼ਬਦ ਹੈ, ਇਹੀ ਤਾਂ ਗੁਰੂ ਨਾਨਕ ਹੈ, ਇਹਨੂੰ ਤਾਂ ਸਮਝਣਾ। ਇੱਥੋਂ ਹੀ ਭੁੱਲੇ ਭਟਕੇ ਫਿਰਦੇ ਹਾਂ। ਇਸ ਕਰਕੇ ਅਸੀਂ ਗੁਰਬਾਣੀ ਮਨਮੁਖਾਂ ਵਾਸਤੇ ਝੂਠੀ ਹੈ ਤੇ ਗੁਰੂ ਦੇ ਜੋ ਸੱਚੇ ਸਿੱਖ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ। ਕਿਹਨਾਂ ਨੂੰ ਆਵਾਜ਼ ਮਾਰੀ ਹੈ? ਕਿ ਜਿਨ੍ਹਾਂ ਦਾ ਗੁਰੂ ਨਾਨਕ ਸਾਹਿਬ ਦੇ ਨਾਲ ਪ੍ਰੇਮ ਹੈ ਤੇ ਉਹਨਾਂ ਵਾਸਤੇ ਇਹ ਉਪਦੇਸ਼ ਹੈ, ਗਾਵੋ ਸੱਚੀ ਬਾਣੀ, ਗੁਰੂ ਦੇ ਬਚਨਾਂ ਨੂੰ ਭਾਈ ਇਹਦਾ ਆਨੰਦ ਲੈ ਗਾ ਕੇ। ਬਸ ਇਹੀ ਹੈ ਗੁਰੂ ਨਾਨਕ ਸਾਹਿਬ ਦਾ ਫਲਸਫਾ, ਇਹੀ ਸਿੱਖੀ ਹੈ। ਜਿਹੜੇ ਹੁਣ ਨਹੀਂ ਮੰਨਦੇ ਉਹਨਾਂ ਵਾਸਤੇ ਗੁਰੂ ਨਾਨਕ ਸਾਹਿਬ ਝੂਠਾ, ਉਹਦੀ ਬਾਣੀ ਝੂਠੀ ਹੈ। ਤੇ ਭਾਵੇਂ ਜਿੰਨੇ ਮਰਜ਼ੀ ਭੇਖ ਪਾ ਲਓ, ਰੰਗ ਤਮਾਸ਼ੇ ਦਿਖਾ ਲਓ, ਸਾਡੇ ਵਿੱਚ ਹੀ ਏਕਤਾ ਨਹੀਂ ਹੈ। ਦੁਨੀਆ ਦੀ ਗੱਲ ਤਾਂ ਛੱਡੋ, ਜਿਵੇਂ ਕੀਤਾ ਨਾ ਕਿ ਸ਼ਰਾਬੀਆਂ ਦਾ ਤਾਂ ਫਿਰ ਵੀ ਦੀਨ ਧਰਮ ਆ, ਸਾਰੇ ਇੱਕ ਗਲਾਸ 'ਚ ਬਹਿ ਕੇ ਪੀ ਲੈਂਦੇ ਆ, ਬਸ ਖੋਲੋ ਸੀ ਬੋਤਲ।
ਜਿਹਨੂੰ ਅਸੀਂ ਮਾੜਾ ਕਹਿੰਦੇ ਹਾਂ ਤੇ ਜਿਹਨੂੰ ਅਸੀਂ ਚੰਗਾ ਕਹਿੰਦੇ ਹਾਂ ਧਰਮ, ਉੱਥੇ ਤਾਂ ਦੇਗ ਵਰਤਾਉਣ ਵਾਲੇ ਵੀ ਵਿਤਕਰਾ ਹੁੰਦਾ ਭਾਈ। ਪ੍ਰਸ਼ਾਦ ਚੜਾਉਣ ਵੇਲੇ ਵੀ ਪੁੱਛਣਗੇ ਤੁਹਾਡਾ ਕਿਹਨਾਂ ਦਾ, ਕਿਹੜੀ ਜਾਤ ਹੈ। ਕਿ ਪਾਠੀ ਸਿੰਘ ਬੁਲਾਉਣਗੇ ਨਾ, ਉਹਨਾਂ ਦੇ ਤਾਂ ਭਾਈ ਸਰਟੀਫਿਕੇਟ ਲੈਣਗੇ, ਲਿਆ ਭਾਈ ਤੇਰਾ ਪ੍ਰਮਾਣ ਪੱਤਰ ਦਿਖਾ ਕਿਹੜੀ ਕਾਸਟ ਦਾ ਤੂੰ, ਵੀ ਆਹ ਸਾਡੇ ਹਾਲਤ ਨੇ, ਇਹਨੂੰ ਸਿੱਖੀ ਕਹਿੰਦੇ ਕਿ ਉਹ ਝੱਲੇ ਜਿੱਥੇ ਹੈਗੇ ਉੱਥੇ ਜਾਣ ਵਾਲੇ ਉਦੋਂ ਵੀ ਵੱਡੇ ਝੱਲੇ ਆ, ਅਸੀਂ ਉਦੋਂ ਵੀ ਵੱਡੇ ਮੂਰਖ ਹਾਂ। ਉਹ ਭਾਈ ਇੱਕ ਦੇ ਮਗਰ ਆਓ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਇਹਦੇ ਬਚਨਾਂ ਨੂੰ ਮੰਨੋ। ਤੇ ਫਿਰ ਜਿਹੜਾ ਬਚਨ ਕੀਤਾ ਨਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ। ਗੱਲ ਇੱਥੇ ਫੇਰ ਆ ਗਈ, ਇੱਕ ਤਾਂ ਉਹਦੀ ਨਦਰ ਚਾਹੀਦੀ ਹੈ, ਤੇ ਨਦਰ ਹੁੰਦੀ ਹੈ ਕਰਮਾਂ ਦੇ ਨਾਲ, ਬਗੈਰ ਕਰਮਾਂ ਤੋਂ, ਬਗੈਰ ਨਦਰ ਤੋਂ, ਉਹਦੀ ਮਿਹਰ ਤੋਂ। ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ। ਭਾਵ ਜੇ ਤੁਸੀਂ ਗੁਰੂ ਦੇ ਨਹੀਂ ਹੋ ਸਕੇ, ਧਰਮੀ ਨਾ ਹੋ ਸਕੇ, ਤੁਹਾਡੇ ਉੱਤੇ ਗੁਰੂ ਦੀ ਮਿਹਰ ਹੀ ਨਹੀਂ ਹੈ। ਇਹਦਾ ਭਾਵ ਜੇ ਮਿਹਰ ਨਹੀਂ ਹੈ ਤੇ ਅਗਲਾ ਜਨਮ ਸਾਡਾ ਕਾਵਾਂ ਕੁੱਤਿਆਂ ਵਾਲਾ, ਚੁਰਾਸੀ ਲੱਖ ਦੇ ਦਰਿਆ ਦੇ ਵਿੱਚ ਡਿੱਗਣ ਵਾਲੇ ਆ ਭਾਈ ਅਸੀਂ। ਅਸੀਂ ਸੱਚਖੰਡ ਜਾਣ ਵਾਲੇ ਨਹੀਂ, ਉੱਥੇ ਅਰਦਾਸਾਂ ਨਹੀਂ ਕਰਨੀਆਂ, ਕਹਿ ਦਿਓ ਬਾਬਾ ਜੀ ਸੱਚਖੰਡ ਪਹੁੰਚ ਜਾਣ। ਕਿਵੇਂ ਪਹੁੰਚਾ ਦਈਏ? ਇੱਥੇ ਪਹੁੰਚਣਾ ਪੈਂਦਾ ਭਾਈ। ਇੱਥੇ ਤਾਂ ਆਪ ਆਪਣਾ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸੱਚਖੰਡ ਜਾਣਾ ਤੇ ਸੱਚਖੰਡ ਜਾਣ ਵਾਲੀ ਤਿਆਰੀ ਕਰ ਲਓ ਇੱਥੇ ਹੁਣ ਬਹਿ ਕੇ। ਅਰਦਾਸਾਂ ਨਾਲ ਨਹੀਂ ਕੁਛ ਬਣਨਾ। ਇਹ ਤਾਂ ਜਿਹੜੇ ਪਾਠ ਸਮਾਗਮ ਜੋ ਹੁੰਦੇ ਹਨ ਮਰਨ ਤੋਂ ਉਪਰੰਤ, ਇਹ ਤਾਂ ਉਹਨਾਂ ਵਾਸਤੇ ਹੁੰਦੇ ਆ ਕਿ ਬੰਦੇ ਆ ਤੇਰੇ ਵਾਸਤੇ ਵੀ ਇੱਦਾਂ ਦੇ ਇਕੱਠ ਬਣਨਾ, ਸੁਧਰ ਜਾ। ਕਿਵੇਂ ਸੁਧਰਨਾ ਗੁਰਬਾਣੀ ਤੈਨੂੰ ਦੱਸਦੀ ਏ ਕਿ ਗੁਰਬਾਣੀ ਸਮਝਾਉਂਦੀ ਹੈ ਭਾਈ ਆਪਣਾ ਸੁਧਾਰ ਕਰ ਲਾ ਬੰਦਿਆ, ਜੀਵਨ ਦੇ ਵਿੱਚ ਤਬਦੀਲੀ ਲਿਆ, ਛੱਡ ਦੇ ਮਨਮੁਖਾਂ ਵਾਲਾ ਰਾਹ, ਗੁਰ ਸਿੱਖਾਂ ਵਾਲਾ ਰਾਹ ਅਪਣਾ ਲੈ। ਫੇਰ ਸਤਿਗੁਰਾਂ ਦੇ ਬਚਨਾਂ ਦਾ ਆਨੰਦ ਤੈਨੂੰ ਤਦ ਪ੍ਰਾਪਤ ਹੋਣਾ ਜਦੋਂ ਅਸਲ 'ਚ ਗੁਰਸਿੱਖ ਬਣ ਗਿਆ। ਗੁਰਸਿੱਖ ਤਾਂ ਤੂੰ ਤਦ ਬਣਨਾ ਹੈ ਜਿੱਦਣ ਤੂੰ ਗੁਰਾਂ ਦੇ ਬਚਨਾਂ ਨੂੰ ਮੰਨੇਗਾ, ਇੱਕ ਹੋ ਜਾਏਗਾ। ਸਭ ਤੋਂ ਵੱਡੀ ਬਿਮਾਰੀ ਤਾਂ ਇਹੀ ਹੈ ਨਾ। ਬਾਕੀ ਗੱਲਾਂ ਤਾਂ ਫੇਰ ਕਰੀਏ ਨਾ ਕਿ ਜਦੋਂ ਭਾਈ ਜਦੋਂ ਇੱਕ ਹੋ ਗਏ ਹੈ, ਖੇਤ ਜਦੋਂ ਇੱਕ ਨਹੀਂ ਨਾ, ਉੱਚ ਖੁੱਬੜ ਹੋਵੇ, ਫਿਰ ਭਾਈ ਕਿਸਾਨ ਵੀਰ ਜੋ ਕਿਸਾਨ ਖੇਤੀ ਕਰਦਾ ਉਹ ਕਹਿੰਦਾ ਨਹੀਂ ਉਧਰੋਂ ਉੱਚਾ ਫਿਰ ਪਾਣੀ ਨਹੀਂ ਚੜ੍ਹਨਾ, ਇੱਧਰੋਂ ਨਹੀਂ ਮੈਂ ਇੱਧਰ ਵੱਧ ਖੜੂ ਫਸਲ ਖਰਾਬ ਹੋਊ, ਉਹਨੂੰ ਪੱਧਰਾ ਕੀਤੇ ਬਗੈਰ।
ਕਿ ਜਿੰਨਾ ਚਿਰ ਉਹ ਪੱਧਰਾ ਨਹੀਂ ਹੁੰਦਾ ਨਾ, ਓਨਾ ਚਿਰ ਉਹਦੇ ਵਿੱਚ ਕੋਈ ਉਹ ਫਸਲ ਨਹੀਂ ਬੀਜਦਾ। ਉਹੀ ਗੱਲ ਹੈ, ਇੱਥੇ ਨਾਮ ਵਾਲਾ ਬੀਜ ਤਾਂ ਬੀਜੇ ਤਰ ਜਾਣਾ। ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਜੋ ਇਹਨਾਂ ਬਚਨਾਂ ਤੇ ਪਾਲਣਾ ਕਰਾਂਗੇ, ਕਿ ਬਾਕੀ ਗੱਲਾਂ ਤਾਂ ਫੇਰ ਹੀ ਕਰਾਂਗੇ ਨਾ, ਵੀ ਕੀ ਪਹਿਣਾ, ਕੀ ਖਾਣਾ, ਕੁਛ ਕਰਨਾ।